ਬਾਈ ਜੀ, ਆਪਾਂ ਆਏ ਹੋਏ ਆ ਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ Alamgir ਤੇ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਦੇ ਨਾਲ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ, ਜਿਹਦਾ ਨਾਮ ਆ ਜੀ Gurudwara Shri Kalyansar Sahib. ਤੇ ਆਓ ਤੁਹਾਨੂੰ ਇੱਥੇ ਦੇ ਹਾਲਾਤ ਦਿਖਾਈਏ। ਉਹ ਆਪਾਂ ਨੂੰ ਸਾਹਮਣੇ ਗੁਰਦੁਆਰਾ ਸਾਹਿਬ ਨਜ਼ਰ ਆ ਰਿਹਾ ਜੀ, ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਤੇ ਮੰਜੀ ਸਾਹਿਬ ਤੋਂ ਥੋੜ੍ਹੀ ਦੂਰ ਖੇਤਾਂ ਦੇ ਵਿੱਚ ਆਹ ਗੁਰਦੁਆਰਾ ਸਾਹਿਬ ਹੈ ਜੀ, Gurudwara Shri Kalyansar Sahib, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ। ਤੇ ਦੇਖੋ ਇੱਥੇ ਦੇ ਹਾਲਾਤ ਕੀ ਨੇ। ਇੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਤੀਰ ਮਾਰ ਕੇ ਇੱਕ ਸਰਾਲ ਦਾ ਕਲਿਆਣ ਕੀਤਾ ਸੀ। ਤੇ ਆਹ ਦੇਖ ਲਓ, ਬਿਲਡਿੰਗ ਦੇਖ ਲਓ ਗੁਰਦੁਆਰਾ ਸਾਹਿਬ ਦੀ। ਜੇ ਪੰਜਾਬ ਵਿੱਚ ਗੁਰਦੁਆਰਿਆਂ, ਇਤਿਹਾਸਕ ਗੁਰਦੁਆਰਿਆਂ ਦੇ ਇਹ ਹਾਲਾਤ ਨੇ ਤਾਂ ਪੰਜਾਬ ਤੋਂ ਬਾਹਰ।